ਮੇਰੇ ਮੋਢਿਆਂ 'ਚ ਬਹੁਤ ਦਰਦ ਹੈ। ਮੈਂ ਇਹਨਾਂ ਨਾਲ ਗੱਲ ਵੀ ਕੀਤੀ ਸੀ ਵੀ ਮੈਨੂੰ ਡਾਕਟਰ ਕੋਲ ਲੈ ਜਾਓ, ਪਰ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਉੱਠ ਕੇ ਦੁਕਾਨ ਤੇ ਚਲੇ ਗਏ। ਮੈਂ ਇਹਨਾਂ ਕੋਲ ਪੁੱਛਦੀ ਆ, ਡਾਕਟਰ ਕੋਲ ਜਾਵਾਂ? ਹੈਲੋ।
ਹੈਲੋ, ਹਾਂ ਬੋਲ, ਕੀ ਹੋਇਆ ਤੈਨੂੰ?
ਦੁਕਾਨ ਤੇ ਜਾ ਕੇ ਬਹਿ ਗਏ ਹੋ, ਤੁਹਾਨੂੰ ਪਤਾ ਨਹੀਂ ਸੀ ਡਾਕਟਰ ਕੋਲ ਲੈ ਕੇ ਜਾਣਾ?
ਘਰੇ ਨਹੀਂ ਬੋਲ ਸਕਦੀ ਸੀ? ਜਾਂ ਜਾਇਆ ਹੁਣ ਡਾਕਟਰ ਕੋਲ।
ਹਾਏ, ਡਾਕਟਰ ਨੇ ਤਾਂ ਬਹੁਤ ਕੁਝ ਦੱਸਿਆ। ਡਾਕਟਰ ਨੇ ਕਿਹਾ ਝੁੱਕ ਕੇ ਕੰਮ ਨਹੀਂ ਕਰਨਾ। ਸੋਚਦੀ ਆ ਕੰਮ ਵਾਲੀ ਲਾ ਲਵਾਂ, ਇਹਨਾਂ ਦਾ ਵੀ ਕੰਮ ਸੁੱਖ ਨਾਲ ਵਧੀਆ ਚੱਲਦਾ ਪਿਆ। ਗਵੰਡਨ ਨੂੰ ਪੁੱਛਦੀ ਆ, ਕੋਈ ਕੰਮ ਵਾਲੀ ਲੱਭ ਦੇਗੀ।
ਮਾਮੀ ਜੀ, ਮਾਮੀ ਜੀ।
ਹਾਂ ਪੁੱਤ, ਆ ਜਾ। ਹਾਂ, ਕੀ ਹੋਇਆ?
ਮਾਮੀ ਜੀ, ਇੱਕ ਵੀਹ ਰੁਪਏ ਦੇ ਦਿਓ, ਘਰੇ ਮੈਂ ਸਬਜ਼ੀ ਲੈ ਜੂੰਗੀ, ਉਹ ਬਣਾ ਲੂੰਗੀ। ਮੰਮੀ ਕੰਮ ਤੇ ਨੇ, ਭਰਾ ਵੀ ਕੰਮ ਤੇ ਆ, ਘਰੇ ਕੋਈ ਰਾਸ਼ਨ ਹੈ ਨਹੀਂ। ਮੈਂ ਕਿਹਾ ਤੁਹਾਡੇ ਤੋਂ ਵੀਹ ਰੁਪਏ ਹੀ ਮੰਗ ਲਾਂ।
ਮੇਰੇ ਦਿਮਾਗ ਵਿੱਚ ਆਈਡੀਆ ਆਇਆ ਹੈ, ਕਿਉਂ ਨਾ ਇਸ ਤੋਂ ਕੰਮ ਕਰਾ ਲਵਾਂ। ਪੰਜਾਹ ਸੌ ਦੇ ਕੇ ਕੰਮ ਕਰਾ ਲਵਾਂ, ਨਾਲੇ ਮੇਰੇ ਮੋਟੇ ਪੈਸੇ ਬਚ ਜਾਣਗੇ ਤੇ ਇੱਕ ਤੀਰ ਤੋਂ ਦੋ ਨਿਸ਼ਾਨੇ।
ਮਾਮੀ ਜੀ, ਕੀ ਹੋਇਆ? ਤੁਸੀਂ ਕੀ ਸੋਚਣ ਲੱਗ ਗਏ?
ਕੁਛ ਨਹੀਂ, ਕੁਛ ਨਹੀਂ ਪੁੱਤ, ਉੱਦਾਂ ਹੀ ਮੈਂ ਦਵਾਈ ਲੈ ਕੇ ਆਈ ਸੀ ਨਾ, ਕੁਛ ਟੈਨਸ਼ਨ ਜੀ ਹੋ ਗਈ ਸੀ।
ਚਲੋ ਮਾਮੀ ਜੀ, ਮੈਨੂੰ ਵੀਹ ਰੁਪਏ ਦੇ ਦਿਓ, ਮੈਂ ਲੇਟ ਹੋ ਜਾਊਂਗੀ।
ਪੁੱਤ, ਤੂੰ ਇੱਕ ਮੇਰਾ ਕਹਿਣਾ ਮੰਨੇਗੀ? ਮੈਂ ਤੈਨੂੰ ਪੰਜਾਹ ਰੁਪਏ ਦੇਵਾਂਗੀ।
ਹੈ ਮਾਮੀ ਜੀ, ਤੁਸੀਂ ਮੈਨੂੰ ਪੰਜਾਹ ਰੁਪਏ ਦੋਗੇ? ਦੱਸੋ ਦੱਸੋ, ਕਿਹੜੀ ਗੱਲ ਮੰਨਣੀ ਹੈ?
ਪੁੱਤ, ਝਾੜੂ ਲਾ ਦੇ, ਮੈਂ ਤੈਨੂੰ ਪੰਜਾਹ ਰੁਪਏ ਦੇਵਾਂਗੀ।
ਠੀਕ ਆ ਮਾਮੀ ਜੀ, ਆ ਕਿਹੜੀ ਵੱਡੀ ਗੱਲ ਹੈ, ਮੈਂ ਹੁਣੇ ਲਾ ਦਿੰਨੀ ਹੈ ਝਾੜੂ। ਮਾਮੀ ਜੀ, ਮੈਂ ਝਾੜੂ ਲਾਤਾ, ਜਲਦੀ ਕਰੋ, ਮੈਂ ਲੇਟ ਹੋ ਰਹੀ ਹਾਂ।
ਇੱਕ ਹੋਰ ਕੰਮ ਕਰੇਂਗੇ ਪੁੱਤ?
ਹਾਂਜੀ, ਦੱਸੋ।
ਤੇਰੀ ਸਕੂਲੋਂ ਛੁੱਟੀ ਕਦੋਂ ਹੁੰਦੀ ਹੈ?
ਮਾਮੀ ਜੀ, ਮੈਂ ਸਰਕਾਰੀ ਸਕੂਲੇ ਪੜ੍ਹਦੀ ਹਾਂ, ਮੇਰੀ ਛੁੱਟੀ ਜਦੋਂ ਮਰਜ਼ੀ ਹੋ ਜਾਂਦੀ ਹੈ।
ਪੁੱਤ, ਸਕੂਲ ਤੋਂ ਬਾਅਦ ਮੇਰੇ ਘਰੇ ਆਣਾ ਹੈ। ਆਪਣੀ ਮੰਮੀ ਨੂੰ ਵੀ ਨਹੀਂ ਦੱਸਣਾ, ਆਪਣੇ ਭਰਾ ਨੂੰ ਵੀ ਨਹੀਂ ਦੱਸਣਾ, ਮੈਂ ਤੈਨੂੰ ਪੈਸੇ ਦੇਵਾਂਗੀ।
ਹੈ ਮਾਮੀ ਜੀ, ਤੁਸੀਂ ਮੈਨੂੰ ਰੋਜ਼ ਪੈਸੇ ਦਿਆ ਕਰੋਗੇ? ਮੈਂ ਕਿਸੇ ਨੂੰ ਨਹੀਂ ਦੱਸਿਆ ਕਰੂੰਗੀ, ਮੈਂ ਸਿੱਧਾ ਇੱਧਰ ਹੀ ਆਇਆ ਕਰੂੰਗੀ।
ਐ ਲੈ ਪੰਜਾਹ ਰੁਪਏ, ਕਿਸੇ ਨੂੰ ਦੱਸੀ ਨਾ। ਚਲ ਜਾ ਹੁਣ, ਭੱਜ ਜਾ। ਅੱਜ ਤਮੰਨਾ ਆਈ ਨਹੀਂ, ਕੀ ਗੱਲ ਹੋ ਗਈ?
ਮਾਮੀ ਜੀ, ਆ ਗਈ ਆ ਗਈ, ਤੁਸੀਂ ਟੈਨਸ਼ਨ ਨਾ ਲਓ, ਅੱਜ ਮੈਂ ਸਕੂਲੋਂ ਥੋੜਾ ਲੇਟ ਹੋ ਗਈ ਸੀ। ਦੱਸੋ ਹੁਣ ਕਿਹੜਾ ਕੰਮ ਹੈ?
ਭਾਂਡੇ ਪਏ ਐ ਤੇ ਪੋਚਾ ਲਾ ਦੇ।
ਠੀਕ ਹੈ ਮਾਮੀ ਜੀ, ਮੈਂ ਹੁਣੇ ਕਰ ਦੇਣੇ ਪੰਜਾਂ ਮਿੰਟਾਂ 'ਚ। ਹੁਣ ਮੇਰੇ ਕੋਲ ਇੰਨੇ ਪੈਸੇ ਇਕੱਠੇ ਹੋ ਗਏ, ਹੁਣ ਜਦੋਂ ਮੰਮੀ ਨੂੰ ਲੋੜ ਹੋਗੀ ਨਾ, ਇਹ ਸਾਰੇ ਪੈਸੇ ਮੈਂ ਮੰਮੀ ਨੂੰ ਦੇ ਦੂੰਗੀ। ਆਹ ਦੇਖੋ ਮੰਮੀ, ਕਿੰਨੇ ਸਾਰੇ ਹੈ ਨਾ ਪੈਸੇ ਮੇਰੇ ਕੋਲ।
ਹੈਂ, ਇੰਨੇ ਸਾਰੇ ਪੈਸੇ, ਇੰਨੇ ਸਾਰੇ ਪੈਸੇ ਤੇਰੇ ਕੋਲ ਕਿੱਥੋਂ ਆਏ?
ਮੰਮੀ, ਮੈਂ ਨਾ ਰੋਜ਼ ਮਾਮੀ ਘਰੇ ਕਦੀ ਝਾੜੂ ਲਾ ਕੇ ਆਨੀ ਆ, ਕਦੀ ਪੋਚਾ ਲਾ ਕੇ ਆਨੀ ਆ। ਮਾਮੀ ਨਾ ਮੈਨੂੰ ਰੋਜ਼ ਪੈਸੇ ਦਿੰਦੇ ਆ।
ਅੱਛਾ, ਮਾਮੀ ਤੇਰੇ ਕੋ ਆਹ ਕੰਮ ਕਰਵਾਉਂਦੀ ਹੈ? ਚੱਲ ਮੇਰੇ ਨਾਲ।
ਦੀਦੀ ਜੀ, ਕੀ ਗੱਲ, ਤੁਸੀਂ ਬੜੇ ਗੁੱਸੇ 'ਚ ਆਏ ਹੋ?
ਭਾਬੀ, ਤੁਹਾਨੂੰ ਪਤਾ ਹੀ ਹੈ ਮੇਰੇ ਗੁੱਸੇ ਦਾ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਭੋਰਾ ਭਰ ਕੁੜੀ ਕੋਲੋਂ ਆਪਣੇ ਘਰ ਦਾ ਕੰਮ ਕਰਾਉਂਦੇ ਪਏ ਹੋ। ਜੇ ਤੁਸੀਂ ਨਹੀਂ ਠੀਕ ਤਾਂ ਤੁਸੀਂ ਬਾਹਰੋਂ ਕੋਈ ਕੰਮ ਵਾਲੀ ਲੱਭੋ। ਤੁਸੀਂ ਮੇਰੀ ਕੁੜੀ ਨੂੰ ਕੰਮ ਵਾਲੀ ਬਣਾਉਂਦੇ ਪਏ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਤੁਹਾਨੂੰ ਮਾਮੀ ਜੀ ਮਾਮੀ ਜੀ ਕਹਿੰਦੀ ਥੱਕਦੀ ਨਹੀਂ ਹੈ, ਤੇ ਤੁਸੀਂ ਆਪਣੀ ਭਾਂਜੀ ਨੂੰ ਕੰਮ ਵਾਲੀ ਬਣਾ ਲਿਆ। ਇਹ ਤੁਹਾਡੇ ਬੱਚਿਆਂ ਵਰਗੀ ਹੈ, ਕੁਛ ਸ਼ਰਮ ਕਰ ਲਓ ਭਾਬੀ। ਜੇ ਇਹੀ ਗੱਲ ਮੈਂ ਵੀਰੇ ਨੂੰ ਦੱਸੀ ਨਾ, ਤੇ ਵੀਰੇ ਨੇ ਤੁਹਾਡੇ ਤੇ ਬਹੁਤ ਗੁੱਸੇ ਹੋਣਾ।
ਨਾ ਨਾ ਦੀਦੀ, ਇਹਨਾਂ ਨੂੰ ਨਾ ਦੱਸਿਓ।
ਭਾਬੀ, ਮੰਮੀ ਨੂੰ ਵੀ ਦੱਸਾਂਗੀ ਨਾ, ਤੇ ਉਹਨਾਂ ਨੇ ਤੁਹਾਡੀ ਗਲਤੀ ਕੱਢਣੀ ਹੈ ਕਿ ਤੈਨੂੰ ਪੈਸੇ ਬਚਾਉਣ ਦੀ ਪਈ ਸੀ ਤੇ ਭੋਰਾ ਭਰ ਕੁੜੀ ਦੀ ਗਰੀਬੀ ਦਾ ਤੁਸੀਂ ਫਾਇਦਾ ਚੱਕ ਲਿਆ।
ਨਹੀਂ ਨਹੀਂ ਦੀਦੀ, ਮੈਂ ਗਲਤ ਰਸਤੇ ਭਟਕ ਗਈ ਸੀ, ਮੈਨੂੰ ਮਾਫ ਕਰ ਦਿਓ।
ਭਾਬੀ, ਇਹ ਤੁਹਾਡੀ ਪਹਿਲੀ ਗਲਤੀ ਹੈ ਤੇ ਇਹ ਗੱਲ ਤੁਹਾਡੇ ਤੇ ਮੇਰੇ ਵਿੱਚ ਹੈ, ਇਸ ਕਰਕੇ ਮੈਂ ਤੁਹਾਨੂੰ ਆਪਣੀ ਭਰਜਾਈ ਸਮਝ ਕੇ ਮਾਫ ਕਰਦੀ ਪਈ ਹਾਂ। ਜੇ ਤੁਹਾਡੀ ਜਗ੍ਹਾ ਕੋਈ ਹੋਰ ਹੁੰਦਾ ਨਾ, ਤੇ ਮੈਂ ਉਹਨੂੰ ਛੱਡਣਾ ਨਹੀਂ ਸੀ ਜਿਹੜਾ ਮੇਰੇ ਬੱਚਿਆਂ ਨਾਲ ਗਲਤ ਵਿਵਹਾਰ ਕਰਦੇ ਹੋ।
ਦੀਦੀ, ਇਹ ਗੱਲ ਕਿਸੇ ਨੂੰ ਨਹੀਂ ਪਤਾ ਲੱਗਣੀ ਚਾਹੀਦੀ। ਤੁਹਾਡੇ ਬੱਚੇ ਮੇਰੇ ਬੱਚੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਕਿਸੇ ਦੀ ਗਰੀਬੀ ਦਾ ਨਾ ਨਜਾਇਜ਼ ਫਾਇਦਾ ਨਾ ਚੱਕਿਆ ਕਰੋ, ਉਹ ਵੀ ਇੱਕ ਇਨਸਾਨ ਹੁੰਦਾ ਹੈ।
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.